ਅੱਜ ਆਪਣੇ ਕਲੀਨਿਕ ਤੇ, patiala ayurvedic clinic ਤੇ ਪੇਸ਼ੈਂਟ ਗੋਡਿਆਂ ਦੀ ਪ੍ਰੋਬਲਮ ਲੈ ਕੇ ਆਏ ਸੀਗੇ। ਦਿਨ ਸ਼ਨੀਵਾਰ ਸਤਾਈ ਤਰੀਕ ਦੋ ਹਜ਼ਾਰ ਪੱਚੀ ਨੂੰ। ਚਾਰ ਦਿਨ ਹੋ ਗਏ ਇਹਨਾਂ ਨੂੰ ਟਰੀਟਮੈਂਟ ਕਰਾਉਂਦੇ ਨੂੰ ਤੇ ਬਾਕੀ ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਦੱਸੋ ਜੀ।
ਹਾਂਜੀ, ਮੈਂ ਗੋਡਿਆਂ ਤੋਂ ਬਹੁਤ ਤੰਗ ਸੀਗਾ ਜੀ, ਬਹੁਤ ਲੰਮੇ ਸਮੇਂ ਤੋਂ, ਢਾਈ ਤਿੰਨ ਸਾਲਾਂ ਤੋਂ। ਮੈਂ ਦਵਾਈ ਵੀ ਖਾ ਲਈਆਂ, ਦੇਸੀ ਬਣਵਾ ਬਣਵਾ ਕੇ ਖਾ ਲਈਆਂ ਜੀ, ਅਤੇ ਮੈਨੂੰ ਕੋਈ ਫਰਕ ਨਹੀਂ ਲੱਗਿਆ। ਸਵੇਰੇ ਜਦੋਂ ਮੈਂ ਉੱਠਦਾ, ਆਕੜਪਣ ਆ ਜਾਂਦੀ ਗੋਡੇ ਥੱਲੇ ਥੱਲੇ, ਜਿਹੜੀਆਂ ਗਿੱਟੇ ਸੌ ਜਾਂਦੇ, ਮਤਲਬ ਸੁੰਨ ਸੁੰਨ ਪੈ ਜਾਂਦੇ ਤੇ ਅਤੇ ਮਤਲਬ ਬਹੁਤ ਵੱਡੀ ਦਿੱਕਤ ਸੀ, ਨਾ ਤੁਰਿਆ ਜਾਂਦਾ ਸੀ ਜੇ ਅਸੀਂ ਲੰਬਾ ਨਹੀਂ ਤੁਰ ਸਕਦੇ ਤੇ ਜੇ ਇੱਕ ਮੋਟਰਸਾਈਕਲ ਚਲਾਉਂਦੇ ਤਾਂ ਸੌਂ ਜਾਂਦੇ ਜਦੋਂ ਮੋਟਰਸਾਈਕਲ ਤੋਂ ਉਤਰਦੇ, ਜਾਂ ਮਤਲਬ ਚੌਂਕੜੀ ਤਾਂ ਵੱਜਦੀ ਹੋਣੀ ਸੀ, ਜਾਂ ਪੈਰਾਂ ਭਾਰ ਨਹੀਂ ਬੈਠਾ ਜਾਂਦਾ ਸੀ ਬਿਲਕੁਲ ਵੀ। ਅਤੇ ਮੈਨੂੰ ਮਤਲਬ ਅੱਜ ਚੌਥਾ ਦਿਨ ਹੈ ਜੀ ਉਰੇ। ਇਹਨਾਂ ਨੇ, ਡਾਕਟਰ ਸਾਹਿਬ ਨੇ ਮਾਲਸ਼ਾਂ ਜਿਹੀਆਂ ਕਰੀਆਂ ਨੇ ਜੀ ਵਧੀਆ। ਮਤਲਬ ਮੈਨੂੰ ਤਿੰਨ ਦੋ ਤਿੰਨ ਦਿਨਾਂ ਤੋਂ ਸਵੇਰੇ ਉੱਠਣ 'ਚ ਕੋਈ ਦਿੱਕਤ ਨਹੀਂ ਆ ਰਹੀ। ਨਾ ਤਾਂ ਕੋਈ ਇਹਨਾਂ ਨੇ ਦਵਾਈ ਦਿੱਤੀ ਹੈ, ਥੋੜ੍ਹਾ ਜਿਹਾ ਖਾਣ ਪੀਣ ਦਾ ਜ਼ਰੂਰ ਦੱਸਿਆ ਇਹਨਾਂ ਨੇ ਵੀ ਆਹ ਖਾਣਾ, ਆਹ ਨਹੀਂ ਖਾਣਾ। ਸੋ ਮੈਨੂੰ ਲੱਗਿਆ ਜੀ ਫਰਕ ਪਹਿਲਾਂ ਨਾਲੋਂ ਬਹੁਤ ਲੱਗਿਆ, ਤੁਹਾਡੇ ਆ ਕੇ ਬਹੁਤ ਫਰਕ ਲੱਗਿਆ ਜੀ ਮੈਨੂੰ, ਕਿਉਂਕਿ ਸਵੇਰੇ ਜਦੋਂ ਉੱਠਦੇ ਤੇ ਪਹਿਲਾਂ ਉੱਠਿਆ ਨਹੀਂ ਜਾਂਦਾ ਸੀਗਾ ਜੀ, ਚੁੰਡੀਆਂ ਵੱਢਦੇ ਐਂ ਹੋ ਜਾਂਦਾ ਸੀ, ਲੱਤਾਂ ਸੌਂ ਗਈਆਂ। ਸੋ ਮੈਨੂੰ ਲੱਗਿਆ ਜੀ ਚਾਰ ਚੌਥਾ ਦਿਨ ਅੱਜ ਮੇਰਾ ਲਗਾਤਾਰ ਮਾਲਸ਼ਾਂ ਦਾ, ਡਾਕਟਰ ਸਾਹਿਬ ਘੰਟਾ ਲਾਉਂਦੇ ਨੇ ਮਾਲਸ਼ 'ਤੇ, ਅਤੇ ਮੈਨੂੰ ਮਤਲਬ ਫਰਕ ਹੈ ਜੀ ਪਹਿਲਾਂ ਨਾਲੋਂ ਬਹੁਤ, ਆਪਦੇ ਆਪ ਨੂੰ ਸਰੀਰ ਦੱਸ ਰਿਹਾ।
ਹਾਂਜੀ, patiala ayurvedic clinic ਤੇ ਇਹਨਾਂ ਨੂੰ ਪ੍ਰੋਬਲਮ ਬਹੁਤ ਸਮੇਂ ਤੋਂ ਚੱਲ ਰਹੀ ਸੀ ਤੇ ਅੱਜ ਇਹਨਾਂ ਨੂੰ ਆਪਦੇ ਮੂੰਹੋਂ ਦੱਸ ਰਹੇ ਨੇ ਵੀ ਬਹੁਤ ਫਰਕ ਹੈ ਤੇ ਬਾਕੀ ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ।